ਹਾਂਜੀ, ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਮੇਰੇ ਪੁੱਤ, ਮੇਰੇ ਲਾਲ।
ਮੰਮੀ ਜੀ, ਆ ਤੁਹਾਡੇ ਵਾਲ ਚਿੱਟੇ ਹੋ ਗਏ ਆ?
ਹਾਂ, ਹੋ ਗਏ ਪੁੱਤ।
ਵਾਲ ਡਾਈ ਕਰੋ ਮੰਮੀ ਜੀ।
ਨਹੀਂ ਪੁੱਤ, ਹੁਣ ਤੇ ਬੁੱਢੀ ਹੋ ਗਈ ਮੈਂ, ਹੁਣ ਕਿਉਂ ਡਾਈ ਕਰਨੇ?
ਉਹ ਅਜੇ ਕਿੱਥੇ ਤੁਸੀਂ ਬੁੱਢੇ ਹੋ ਗਏ, ਅਜੇ ਸਾਡੇ ਵਿਆਹ ਵੇਖਣੇ ਆ ਤੁਸੀਂ। ਇੱਧਰ ਰੱਖੋ, ਏਦਾਂ ਦੇ ਵਾਲ ਕਰਾਓ ਬਰਾਊਨ ਜੇ। ਕੈਨੇਡਾ ਤੋਂ ਭੇਜਾਂ ਮਹਿੰਦੀ ਨਹੀਂ ਤੇ।
ਵੀ ਪੁੱਤ, ਜਦੋਂ ਮੇਰਾ ਵੇਲਾ ਸੀ ਮੈਂ ਉਦੋਂ ਨਹੀਂ ਡਾਈ ਕਰਾਏ ਵਾਲ, ਤੇ ਹੁਣ ਕਿੱਥੋਂ ਬੁੱਢੇ ਵੇਲੇ ਕਰਾਉਂਗੀ?
ਓਏ ਅਜੇ ਕੁਝ ਨਹੀਂ ਹੋਇਆ, ਕੀ ਹੋਇਆ ਤੁਹਾਡੀ ਉਮਰ ਨੂੰ?
ਇੱਥੋਂ ਮਹਿੰਦੀ ਭੇਜ ਦੇ ਆਪਣੇ ਡੈਡੀ ਨੂੰ, ਉਹਨੇ ਡਾਈ ਕਰਨੀ ਦਾੜੀ।
ਡੈਡੀ ਕਿੱਥੇ ਆ? ਨਹੀਂ, ਮੇਰੀ ਦਾੜੀ ਨੂੰ ਕੀ ਹੋਇਆ? ਅਜੇ ਸਾਰੇ ਮੇਰੇ ਵਾਲ ਕਾਲੇ ਆ।
ਨਹੀਂ, ਜੇ ਤੇਰੀ ਦਾੜੀ ਕਾਲੀ ਹੈ, ਕੱਲ ਕੁੜੀ ਨੇ ਹੱਥਾਂ ਨੂੰ ਲਾਉਣ ਨੂੰ ਮਹਿੰਦੀ ਲੈਂਦੀ ਆ ਤੇ ਉਹ ਤੂੰ ਸਾਰੀ ਦਾੜੀ ਨੂੰ ਮਾਲੀ ਆ, ਉਹਦੀ ਕੁੱਪੀ ਦੱਸ ਮਹਿੰਦੀ ਵਾਲੀ ਕਿੱਥੇ ਆ?
ਲਿਆਂਦੀ ਆ ਤੇ ਉਹਨੇ ਦੋ ਕੁੱਪੀਆਂ, ਚੱਲ ਇੱਕ ਮੈਂ ਲਾ ਲਈ ਤੇ ਦੂਜੀ ਫਿਰ ਕਿੱਥੇ ਆ? ਉਹ ਤੂੰ ਲਾਈ ਹੈ ਨਾ, ਦੱਸ। ਯਾਰ, ਤੁਹਾਨੂੰ ਤੇ ਬਹਾਨਾ ਚਾਹੀਦਾ ਲੜਨ ਵਾਸਤੇ, ਤੇ ਬਹਾਨਾ ਮੈਂ ਬਣ ਜਾਨਾ ਆ। ਮੈਂ ਫੋਨ ਨਹੀਂ ਕਰਿਆ ਕਰਨਾ, ਤੁਸੀਂ ਤੇ ਲੜਦੇ ਬੜਾ ਜੇ। ਨਹੀਂ, ਤੇਰੀ ਮਾਂ ਮੈਨੂੰ ਕਿੱਦਾਂ ਕਹਿੰਦੀ ਹੈ ਕਿ ਦਾੜੀ ਕਾਲੀ ਕਰਦਾ ਹੈ? ਆਪ ਨਹੀਂ ਵਾਲ ਕਾਲੇ ਕਰਦੀ, ਇੱਕ ਧੌਲਾ ਨਹੀਂ ਆਉਣ ਦਿੰਦੀ ਸਿਰ ਤੇ। ਰਾਤ ਇਹਨੇ ਭਿਓ ਕੇ ਮਹਿੰਦੀ ਰੱਖੀ ਹੁੰਦੀ ਆ, ਦਿਨੇ ਲਾ ਲੈਂਦੀ ਆ।
ਨਹੀਂ, ਮਹਿੰਦੀ ਲਾਉਣ ਨੂੰ ਹੁੰਦੀ ਆ, ਹੋਰ ਖਾਣ ਨੂੰ ਹੁੰਦੀ ਆ, ਦੱਸ।
ਰਹਿਣ ਦੋ, ਆਉਣ ਦੋ, ਤੁਸੀਂ ਚਿੱਟੇ ਹੀ ਆਉਣ ਦੋ, ਚਿੱਟੇ ਠੀਕ ਆ। ਏਦਾਂ ਹੀ ਵੇਖ ਲਓ ਸਾਡੇ ਵਿਆਹ।